ਹਾਂ ਜੀ, ਅਸਲਾਮ ਵਾਲੇਕੁਮ ਸਾਥੀਓ, ਮੈਂ ਅਬਦੁਲ ਰਸ਼ੀਦ ਕਾਲਾ Maler kotla farmer ਚੈਨਲ ਤੋਂ। ਅੱਜ ਆਪਾਂ ਤੁਹਾਨੂੰ ਪਨੀਰੀ ਦੀ ਵੀਡੀਓ ਦਿਖਾਉਣੀ ਆ ਜੀ। ਆਪਾਂ ਲੈ ਕੇ ਆਏ ਤੁਹਾਨੂੰ ਖਲੀਲ ਪਨੀਰੀ ਫਾਰਮ ਤੇ। ਆ ਦੇਖੋ, ਪਟਾਈ ਚੱਲ ਰਹੀ ਹੈ ਜੀ ਗੋਭੀ ਦੀ ਪਨੀਰੀ। ਇਹਨਾਂ ਦਾ ਥੋਕ ਦਾ ਕੰਮ ਹੈ ਜੀ। ਕਿਸੇ ਨੂੰ ਵੀ ਪਨੀਰੀ ਚਾਹੀਦੀ ਹੈ ਤਾਂ ਆਪਾਂ ਤੁਹਾਨੂੰ ਮੋਬਾਈਲ ਨੰਬਰ ਲੈ ਕੇ ਦਵਾਂਗੇ, ਤੁਸੀਂ ਉਹ 'ਤੇ ਸੰਪਰਕ ਕਰ ਸਕਦੇ ਹੋ। ਸਾਰੀਆਂ ਕੰਪਨੀਆਂ ਦੀ ਪਨੀਰੀ ਇਹਨਾਂ ਲਵੇ, ਜਿਹੜੀ ਮਰਜ਼ੀ ਕੰਪਨੀ ਤੁਸੀਂ ਪਨੀਰੀ ਲਿਜਾ ਸਕਦੇ ਹੋ, ਘਰ ਦਾ ਬੀਜ ਵੀ ਲਿਜਾ ਸਕਦੇ ਹੋ। ਤੇ ਤੁਸੀਂ ਫੋਨ ਤੇ ਬਾਹਰ ਜੇ ਕਿਸੇ ਨੇ ਦੂਰ ਮੰਗਾਉਣੀ ਹੈ ਤੇ ਇਹ ਪੱਟ ਕੇ ਬੱਸ ਦੇ ਵਿੱਚ ਰੱਖ ਦਿੰਦੇ ਨੇ ਤੇ ਤੁਹਾਡੇ ਪਿੰਡ ਤੱਕ ਪਹੁੰਚੂਗੀ ਪਨੀਰੀ। ਬਾਕੀ ਆਪਾਂ ਗੱਲਬਾਤ ਕਰਾਉਣੇ ਆ ਇਹਨਾਂ ਦੇ ਮੁੰਡੇ ਨਾਲ। ਹਾਂ ਵੀ ਸ਼ਕੂਰ, ਆ ਜਾ ਫਿਰ। ਹੋਰ ਸ਼ਕੂਰ, ਕੀ ਹਾਲ ਹੈ?
ਵਧੀਆ ਜੀ।
ਦੱਸੋ ਜੀ, ਪਨੀਰੀ ਦੀ ਜਾਣਕਾਰੀ ਦਿਓ ਤੇ ਕਿਹੜੇ ਕਿਹੜੇ ਬੀਜ ਨੇ ਆਪਣੇ ਲਵੇ?
ਹਾਂਜੀ। ਇਹ ਵੀਰੇ ਅੱਸੂ ਵਾਲੇ ਨੇ।
ਹਾਂਜੀ, ਅੱਸੂ ਵਾਲੇ ਬੀਜ ਨੇ ਜੀ ਸਾਥੀਓ, ਬੋਲ ਕੰਪਨੀਆਂ ਦੇ ਬੀਜ ਨੇ ਸਾਰੀਆਂ ਦੇ।
ਹਾਂਜੀ, ਕੰਪਨੀ ਦੇ। ਹਾਂਜੀ, ਡਾਕਟਰ ਦੀ ਸਮਰ ਵਾਈਟ ਖੜੀ ਆ।
ਬੋਲੀ ਚੱਲ। ਹਾਂਜੀ, ਹੋਰ ਕਿਹੜੀ ਕਿਹੜੀ ਆ ਦੱਸੀ ਚਲੋ।
ਐਰੀਜ਼ੋਨਾ ਦੀ ਹਾਈਬ੍ਰਿਡ 'ਚ ਐਰੀਜ਼ੋਨਾ ਦੀ ਖੜੀ ਆ ਅਤੇ ਉਹਦੀ ਆਪਣੇ ਕਵਿਤਾ ਡਾਕਟਰ ਦੀਆਂ ਸਾਰੀਆਂ ਆਲੀ ਵਰਾਇਟੀਆਂ ਖੜੀਆਂ ਨੇ।
ਆਲੀਆਂ ਵਰਾਇਟੀਆਂ ਸਾਰੀਆਂ ਖੜੀਆਂ ਨੇ ਜੀ। ਤੁਸੀਂ ਜਿਹੜੀ ਮਰਜ਼ੀ ਕੰਪਨੀ ਦੇ ਆ ਕੇ ਨਾਂ ਲਵੋਗੇ, ਤੁਹਾਨੂੰ ਹਰ ਕੰਪਨੀ ਦੀ ਪਨੀਰੀ ਮਿਲੂਗੀ। ਇਹ ਨਹੀਂ ਹੈਗਾ ਕਿ ਇਕੱਲੀ ਗੋਭੀ ਦੀ, ਜਿਹੜੀ ਵੀ ਗੋਭੀ ਦੀ ਪਨੀਰੀ ਦੀ ਮੌਸਮ ਹੋਵੇ ਉਹੀ ਮੌਸਮ ਦੀ ਪਨੀਰੀ ਇਹਨਾਂ ਲਵੇ ਤੁਹਾਨੂੰ ਹਰ ਟਾਈਮ ਤਿਆਰ ਮਿਲੂਗੀ। ਥੋਕ ਦਾ ਕੰਮ ਹੈ ਸਾਥੀਓ। ਦੇਖੋ, ਜਿੱਥੇ ਤੱਕ ਨਿਗਾਹ ਜਾਂਦੀ ਹੈ ਇਹਨਾਂ ਦੀ ਪਨੀਰੀ ਉਹ ਦੂਰ ਤੱਕ ਵੀ ਰਲਾਈ ਹੋਈ ਹੈ। ਥੋਕ ਵਾਲਾ ਕੰਮ ਹੈ ਤੇ ਰੇਟ ਵੀ ਤੁਹਾਨੂੰ ਇਹ ਤੁਸੀਂ ਪੂਰੇ ਮਲੇਰਕੋਟਲੇ 'ਚੋਂ ਪਤਾ ਕਰਿਆ ਹੀ ਹੋ, ਤੁਹਾਨੂੰ ਸਾਰਿਆਂ ਨਾਲੋਂ ਇਹਨਾਂ ਦਾ ਘੱਟ ਰੇਟ ਹੋਊਗਾ। ਤੇ ਆਪਾਂ ਤੁਹਾਨੂੰ ਲੋਕੇਸ਼ਨ ਇਹਨਾਂ ਦੀ ਦੱਸ ਦਿੰਦੇ ਹਾਂ। ਤੁਸੀਂ ਨਾ ਮਲੇਰਕੋਟਲੇ ਤੋਂ ਕੈਂਚੀਆਂ ਤੇ ਆਉਣਾ, ਰਾਏਕੋਟ ਰੋਡ ਤੇ ਕੈਂਚੀਆਂ ਤੇ ਆ ਕੇ ਇਹਨਾਂ ਨੂੰ ਫੋਨ ਤੇ ਗੱਲ ਕਰ ਲਿਓ। ਆ ਰਹਿਮਾਨ ਪੈਟਰੋਲ ਪੰਪ ਦੇ ਮਗਰਲੇ ਪਾਸੇ ਇਹਨਾਂ ਦੀ ਮੋਟਰ ਹੈ ਤੇ ਉੱਥੇ ਹੀ ਫਾਰਮ ਬਣਾਇਆ ਹੋਇਆ ਪਨੀਰੀ ਦਾ। ਤੇ ਆਪਾਂ ਤੁਹਾਨੂੰ ਮੋਬਾਇਲ ਨੰਬਰ ਇਹਨਾਂ ਤੋਂ ਦੱਸ ਦਿੰਦੇ ਹਾਂ, ਤੁਸੀਂ ਆ ਕੇ ਇਹਨਾਂ ਨੂੰ ਕਨੈਕਟ ਕਰ ਲਿਓ। ਤੁਹਾਨੂੰ ਮੁੰਡਾ ਆ ਕੇ ਲੈ ਕੇ ਵੀ ਜਾਊਗਾ ਤੇ ਤੁਹਾਨੂੰ ਪਨੀਰੀ ਪੱਟ ਕੇ, ਜਿਹੜੇ ਬੰਦੇ ਦੂਰੋਂ ਆਉਂਦੇ ਨੇ ਇਹਨਾਂ ਨੂੰ ਬੱਸ ਸਟੈਂਡ ਤੱਕ ਵੀ ਇਹ ਛੱਡ ਕੇ ਆਉਂਦੇ ਨੇ, ਪਨੀਰੀ ਤੁਹਾਡੀ ਬੱਸ ਦੇ ਵਿੱਚ ਚੜ੍ਹਾ ਕੇ ਆਉਣਗੇ। ਲਓ ਜੀ, ਮੋਬਾਇਲ ਨੰਬਰ ਦੱਸੋ ਸਕੂਰ ਜੀ।
ਅਠਾਨਵੇਂ ਇੱਕ ਚੁਰੰਜਾ ਸਤਾਹਠ ਸੱਤ ਸੌ ਨੌ।
ਅਠਾਨਵੇਂ ਇੱਕ ਸੌ ਚੁਰੰਜਾ ਸਤਾਹਠ ਸੱਤ ਸੌ ਨੌ। ਇੱਕ ਵਾਰੀ ਹੋਰ ਬੋਲਦੇ,
ਅੱਗੇ ਦੂਜੇ ਨੰਬਰ ਸਤਾਨਵੇਂ ਅੱਠ ਸੌ ਦਸ
ਦੂਜਾ ਨੰਬਰ ਬੋਲਦੇ। ਸਤਾਨਵੇਂ ਅੱਠ ਸੌ ਦਸ
ਉਨੱਤੀ ਸੱਤ ਸੌ ਅੱਸੀ।
ਉਨੱਤੀ ਸੱਤ ਸੌ ਅੱਸੀ। ਠੀਕ ਆ ਸਾਥੀਓ, ਆਪਾਂ ਤੁਹਾਨੂੰ ਪਨੀਰੀ ਦੀ ਨਿਗਾਹ ਮਰਵਾ ਦਿੰਦੇ ਹਾਂ ਇੱਕ ਵਾਰੀ। ਬਾਕੀ ਇਹ ਆਪਣੇ ਗੁਆਂਢੀ ਨੇ ਜੀ, ਮੇਰੀ ਮੋਟਰ ਹੈ ਇਹਨਾਂ ਦੇ ਨਾਲ ਤੇ ਮੇਰੀ ਜ਼ਿੰਮੇਵਾਰੀ ਆ, ਤੁਸੀਂ ਮੇਰੀ ਜ਼ਿੰਮੇਵਾਰੀ ਤੇ ਪਨੀਰੀ ਲਿਜਾ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਠੱਗੀ ਨਹੀਂ ਹੈਗੀ। ਜਿਹੜਾ ਤੁਹਾਨੂੰ ਬੀਜ ਕਹਿ ਕੇ ਦੇਣਗੇ ਉਹੀ ਬੀਜ ਤੁਹਾਨੂੰ ਗੋਭੀ ਦਾ ਮਿਲੂਗਾ। ਇਹ ਨਹੀਂ ਹੈਗਾ ਵੀ ਇਹਨਾਂ ਨੇ ਮੰਨ ਲਓ ਹੋਰ ਬੀਜ ਕਹਿ ਕੇ ਦਿੱਤਾ ਤਾਂ ਨਿਕਲਿਆ ਵੀ ਹੋਰ, ਕੰਪਨੀ ਉਹੀ ਹੋਊਗੀ। ਦੇਖੋ, ਮੌਸਮ ਦੇ ਅਕੋਰਡਿੰਗ ਕੋਈ ਫੁੱਲ 'ਚ ਮਾੜਾ ਮੋਟਾ ਪੀਲਾਪਣ ਆ ਜੇ ਜਾਂ ਬੁਰਾ ਆ ਜੇ, ਉਹ ਮੌਸਮ ਦਾ ਹੋ ਸਕਦਾ। ਬਾਕੀ ਤੁਹਾਨੂੰ ਇਹ ਓਰੀਜਨਲ ਵੀ ਦੇਣਗੇ ਕੰਪਨੀ ਦਾ, ਇਹ ਗਰੰਟੀ ਆ ਬੀਜ ਦੀ। ਤੇ ਉਹ ਦੇਖੋ ਨਾਲ ਹੀ ਆ ਸਾਥੀਓ, ਆ ਜਿਹੜੀ ਆ ਮੋਟਰ ਹੈ ਆਪਣੀ ਸਾਂਝੀ ਮੋਟਰ ਆ, ਆਪਣੇ ਗੁਆਂਢੀ ਨੇ ਇਹ। ਇੱਧਰਲਾ ਦੂਜੀ ਸਾਈਡ ਜਿਹੜੇ ਉਹ ਵਾਹਣ ਖਾਲੀ ਪਏ ਨੇ, ਉਹ ਮੇਰੇ ਆਪਦੇ ਖੇਤ ਨੇ। ਆ ਇਹਨਾਂ ਦੇ ਇੱਧਰਲੀ ਸਾਈਡ ਇਹਨਾਂ ਦੇ ਆਹ ਆਪਦੇ ਖੇਤ ਨੇ। ਤੁਸੀਂ ਇਹਨਾਂ ਤੋਂ ਪਨੀਰੀ ਦਾ ਜ਼ਰੂਰ ਸੰਪਰਕ ਕਰਿਓ।
ਠੀਕ ਹੈ ਜੀ, ਵੀਡੀਓ ਐਂਡ ਤੱਕ ਦੇਖਣ ਲਈ ਤੁਹਾਡਾ ਧੰਨਵਾਦ ਜੀ। ਸਲਾਮ ਅਲੈਕੁਮ।